ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਕੌਂਸਟੀਚੁਐਂਸੀ ਦੇ ਵਿੱਚ ਜਿੱਥੇ ਕਾਰਪੋਰੇਸ਼ਨ ਫਾਲ ਕਰਦੀ, ਉੱਥੇ ਨਾਲ ਥੋੜਾ ਪੇਂਡੂ ਏਰੀਆ ਵੀ ਆ। ਇਸ ਪੇਂਡੂ ਏਰੀਆ 'ਚ ਜਿਹੜੀ ZilaParishad ਆ, ਉਹ ਬਜਵਾੜੇ ਦੀ ਆ, ਜਿੱਥੋਂ ShromniAkaliDal ਦੇ ਉਮੀਦਵਾਰ ਸਰਦਾਰ ਇਕਬਾਲ ਸਿੰਘ ਧਾਮੀ, ਉਹ ShromniAkaliDal ਦੇ ਉਮੀਦਵਾਰ ਵਜੋਂ ਵਿਚਰ ਰਹੇ ਆ। ਔਰ ਜਦ ਦੀ ਇਹ ਨੋਮੀਨੇਸ਼ਨ ਫਾਈਲ ਹੋਈ ਆ, ਉਸ ਤੋਂ ਬਾਅਦ ਤਕਰੀਬਨ 49 ਪਿੰਡਾਂ ਦੇ ਵਿੱਚ ਲਗਭਗ ਇਹ ਸਾਰੇ ਸੀਨੀਅਰ ਆਗੂ ਸੰਜੀਵ ਤਲਵਾਰ ਜੀ, ਮੇਰਾ ਵੀਰ ਸਰਦਾਰ ਜਤਿੰਦਰ ਸਿੰਘ ਲਾਲੀ ਬਾਜਵਾ ਤੇ ਸਮੁੱਚੇ ਤੌਰ ਤੇ ਸਾਰੇ ਸਰਕਲ ਜਥੇਦਾਰ, ਉਹ ਸਾਰੇ ਆਪਣੇ ਆਪਣੇ ਹਲਕਿਆਂ ਦੇ ਵਿੱਚ, ਕਿਉਂਕਿ ਬਲਾਕ ਸੰਮਤੀ ਦੇ 8 ਹਲਕੇ ਆ, ZilaParishad ਦਾ ਇੱਕ ਹਲਕਾ, ਉੱਥੇ ਉਹ ਮੁਹਿੰਮ ਨੂੰ ਆਪਣੀ ਨੂੰ ਤੇਜ਼ ਕਰ ਰਹੇ ਆ। ਤੇ ਮੈਂ ਕਹਿ ਸਕਦਾ ਕਿ ਜਿਹੜਾ ਪੇਂਡੂ 49 ਜਿਹੜੇ ਪਿੰਡ ਆ ਇਹਦੇ ਵਿੱਚ, ਉਹਨਾਂ ਦੇ ਵਿੱਚ ShromniAkaliDal ਨੂੰ ਭਰਵਾਂ ਹੰਗਾਰਾ ਮਿਲ ਰਿਹਾ। ਉਹਦੇ ਦੋ ਕਾਰਨ ਆ। ਇੱਕ ਤਾਂ ਮੌਜੂਦਾ ਸਰਕਾਰ ਦੇ ਖਿਲਾਫ ਲੋਕਾਂ ਦਾ ਜਿਹੜਾ ਗੁਬਾਰ ਆ, ਉਹ ਫਟਣ ਨੂੰ ਤਿਆਰ ਆ। ਦੂਜਾ ਜਿਹੜਾ ਕੈਂਡੀਡੇਟ ਆ, ਉਹਦੀ ਵੀ ਚੋਣ ਜਿਹੜੀ ਬਹੁਤ ਮੁਨਹੱਸਰ ਕਰਦੀ ਆ ਤੇ ਇਕਬਾਲ ਸਿੰਘ ਧਾਮੀ ਇਹ ਆਪ ਵੀ ਬਜਾਤੇ ਖੁਦ ਆਪਣਾ ਕਾਰੋਬਾਰੀ ਵੀ ਆ ਤੇ ਨਵਾਂ ਯੂਥ ਦਾ ਸਾਡਾ ਇਹ ਬੇਟਾ ਆ। ਸੋ ਸਾਰੇ ਬਾਕੀ ਸੀਨੀਅਰ ਆਗੂ, ਸਰਕਲ ਜਥੇਦਾਰ, ਉਹ ਸਾਰੇ ਇਸ ਮੁਹਿੰਮ ਦੇ ਵਿੱਚ ਕੁੱਦੇ ਹੋ ਆ। ਤੇ ਮੈਨੂੰ ਪੂਰਨ ਆਸ ਵੀ ਆ ਕਿ ਜਿਹੜੇ ਟੀਮ ਵਰਕ ਸਾਰਿਆਂ ਦਾ ਇਕੱਠਾ ਹੋਵੇ, ਫਿਰ ਉਹਦੇ ਵਿੱਚੋਂ ਫਰੂਟਫੁਲ ਜਿਹੜਾ ਆ ਉਹ ਰਿਜ਼ਲਟ ਵੀ ਨਿਕਲਦਾ। ਪਰ ਸਰਕਾਰਾਂ ਜਿਹੜੀਆਂ ਆ, ਇਹਨਾਂ ਦਾ ਜਿਹੜਾ ਹਾਲ ਆ ਉਹ ਇਹੋ ਜਿਹਾ ਕਿ ਜਿਹੜੀਆਂ ਬੀਡੀਓ ਦੇ ਹਲਕੇ 'ਚ ਬੀਡੀਓ ਕੋਲ ਜਾਂਦੇ ਦਫ਼ਤਰੋਂ ਲਿਸਟਾਂ ਹਾਸਲ ਕਰਦੇ ਪਿੰਡਾਂ ਦੀਆਂ, ਉਹਦੇ ਵਿੱਚ ਕੁਝ ਹੋਰ ਹੁੰਦਾ ਤੇ ਜਿਹੜੀਆਂ ਡੀਸੀ ਆਫਿਸ ਚੋਂ ਮਿਲਦੀਆਂ ਉਹਨਾਂ ਦੇ ਵਿੱਚ ਹੋਰ ਹੁੰਦਾ। ਮਸਲਨ ਇਸੇ ਹਲਕੇ ਦੇ ਦੋ ਪਿੰਡ ਆ, ਇੱਕ ਅੱਜੋਵਾਲ, ਅੱਜੋਵਾਲ ਸ਼ਾਮ 84 ਹਲਕੇ ਦਾ ਪਿੰਡ ਆ ਤੇ ਇੱਕ ਆਦਮੋਵਾਲ ਆ ਜਿਹੜਾ ਹੁਸ਼ਿਆਰਪੁਰ ਕੌਂਸਟੀਚੁਐਂਸੀ ਦਾ ਪਿੰਡ ਆ। ਇਹਨਾਂ ਦੀ ਜੇ ਬੀਡੀਓ ਦੇ ਕੋਲ ਜਾਓ ਤੇ ਬੀਡੀਓ ਕੋਲੋਂ ਇਹ ਦੋਏ ਹਲਕੇ ਜਿਹੜੇ ਆ ਉਹ ਮਿਸ ਮਿਲਦੇ ਆ, ਕਿਉਂਕਿ ਹਰਦੋ ਖਾਨਪੁਰ ਜਿਹੜੀ ਸਾਡੀ ZilaParishad ਦੀ ਆ, ਉਹ ਹਲਕੇ ਸ਼ਾਮ 84 ਚ ਪੈਂਦੀ ਆ ਤੇ ਦੋਏ ਪਿੰਡ ਉਹਦੇ ਵਿੱਚੋਂ ਇਹ ਜਿਹੜੇ ਮਿਸ ਆ ਤੇ ਜ਼ਿਲ੍ਹੇ ਹੁਸ਼ਿਆਰਪੁਰ ਕੌਂਸਟੀਚੁਐਂਸੀ ਦੇ ਵਿੱਚੋਂ ਡੀਸੀ ਤੋਂ ਲਿਸਟ ਲਈ ਜਾਂਦੀ ਆ, ਉਹਦੇ ਵਿੱਚ ਇਨਕਲੂਡ ਕੀਤੇ ਆ। ਮੇਰਾ ਕਹਿਣ ਤੋਂ ਭਾਵ ਕਿ ਸਮੱਸਿਆਵਾਂ ਇਹੋ ਜਿਹੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਜਿਨ੍ਹਾਂ ਦਾ ਸਮੇਂ ਸਿਰ ਅਨੁਸਾਰ ਹੱਲ ਕੱਢਣਾ ਬਹੁਤ ਜ਼ਰੂਰੀ ਆ। ਮੈਂ ਹੁਣ ਸ਼ਾਮ 84 ਹਲਕੇ ਦੇ ਵਿੱਚ ਵੀ ਪਿੰਡਾਂ ਜਾ ਕੇ ਆਇਆ, ਸਰਪੰਚਾਂ ਨੂੰ ਸ਼ਰੇਆਮ ਥ੍ਰੈਟ ਕੀਤਾ ਜਾ ਰਿਹਾ ਕਿ ਜੇ ਪਿੰਡ ਦੇ ਵਿੱਚੋਂ ਵੋਟਾਂ ਘਟੀਆਂ ਤੇ ਐਡਮਿਨਿਸਟ੍ਰੇਟਰ ਲਾ ਦਾਂਗੇ। ਸੋ ਮੈਂ ਸਮਝਦਾ ਇਹ ਘਟੀਆ ਸੋਚ ਜਿਹੜੀ ਆ, ਕਿਸੇ ਵੇਲੇ ਦੂਸਰੀਆਂ ਪਾਰਟੀਆਂ ਦੀ ਤਾਂ ਰਹੀ ਆ, ਪਰ ਆਪ ਵਾਲੇ ਸਾਰੀਆਂ ਪਾਰਟੀਆਂ ਨੂੰ ਛੱਡ ਗਏ। ਜਿੰਨੀ ਬੁਰਸ਼ਾਗਰਦੀ ਇਹ ਪਾਰਟੀ ਇਸ ਵੇਲੇ ਖਿਲਾਰ ਰਹੀ ਆ, ਮੇਰਾ ਖਿਆਲ ਕੋਈ ਹੋਰ ਪਾਰਟੀ ਨਹੀਂ। ਐਵੇਂ ਕਦੇ ਵੀ ਨਹੀਂ ਸੀ, ਅਕਾਲੀ ਸਰਕਾਰ ਵੀ ਰਹੀ ਆ, ਉਹਦੇ ਵਿੱਚ ਕਦੇ ਵੀ ਇਦਾਂ ਦੀਆਂ ਨਫ਼ਰਤੀ ਭਰੀਆਂ ਗੱਲਾਂ ਕਦੇ ਵੀ ਨਹੀਂ ਸੀ ਦੇਖਣ ਨੂੰ ਮਿਲਦੀਆਂ। ਸੋ ਅੱਜ ਮੈਂ ਇਹ ਕਹਿ ਸਕਦਾ ਕਿ ਆਪ ਵਾਲੀ ਜਿਹੜੀ ਸਰਕਾਰ ਆ, ਕਿਉਂਕਿ ਟੋਟਲ ਫੇਲੀਅਰ ਆ, ਤੇ ਲੋਕਾਂ ਨੂੰ ਆਮ ਹੁੰਦਾ ਵੀ ਜੇ ਸਰਕਾਰ ਹੋਵੇ ਤਾਂ ਕੋਈ ਫਾਇਦਾ ਲਈ। ਹੁਣ ਸਾਲ 6 ਮਹੀਨੇ ਦੀ ਸਾਰੀ ਗੱਲ ਰਹਿ ਗਈ ਆ, ਤੇ ਇਸ ਕਰਕੇ ਇਹ ਜਿਹੜੇ ਹੱਥ ਕੰਡੇ ਆ, ਉਹ ਜਿੱਦਾਂ ਆਪਾਂ ਦੇਖਦੇ ਆ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਅਪਣਾਏ ਸੀ, ਇਸੇ ਤਰ੍ਹਾਂ ਬਾਕੀ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀਆਂ ਵਿੱਚ ਵੀ ਅਪਣਾ ਰਹੇ ਆ। ਸੋ ਮੈਂ ਸਾਰਿਆਂ ਨੂੰ ਹੀ, ਸਾਡੇ ਦੋਏ ਯੋਧੇ ਬੈਠੇ ਸੰਜੀਵ ਤਲਵਾੜ ਜੀ, ਸਰਦਾਰ ਜਤਿੰਦਰ ਸਿੰਘ ਲਾਲੀ ਬਾਜਵਾ ਤੇ ਸਾਰੇ ਇਹਨਾਂ ਦੇ ਨਾਲ ਦੇ ਸਾਥੀ, ਇਹਨਾਂ ਸਾਰਿਆਂ ਨੂੰ ਮੈਂ ਬੇਨਤੀ ਵੀ ਕੀਤੀ ਆ ਕਿ 14 ਤਰੀਕ ਦੇ ਵਿੱਚ ਦਿਨ ਬਹੁਤ ਥੋੜੇ ਰਹਿ ਗਏ ਆ। ਆਪੋ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਬੂਥ ਸਭ ਤੋਂ ਪਹਿਲੇ ਬਹੁਤ ਜ਼ਰੂਰੀ ਆ, ਲਿਸਟਾਂ ਸਮੇਂ ਸਿਰ ਪਹੁੰਚ ਜਾਣ ਤੇ ਫਿਰ ਉਹਦਾ ਜਿਹੜਾ ਉਹ ਰਿਜ਼ਲਟ ਚੰਗਾ ਮਿਲਦਾ। ਸੋ ਗੁਰੂ ਕਿਰਪਾ ਕਰੇ, ਵਧੀਆ ਇਹ ਜਿਹੜਾ ਹਲਕੇ ਇਸ ਬਜਵਾੜੇ ਦਾ ZilaParishad ਦਾ ਰਿਜ਼ਲਟ ਨਿਕਲੂਗਾ। ਜਿਸ ਵੇਲੇ ਬੰਦੇ ਨੂੰ ਹਾਰ ਦਿਸਦੀ ਹੋਵੇ, ਕਿਉਂਕਿ ਜਦੋਂ ਇਹ ਸਰਕਾਰ ਹੋਂਦ ਵਿੱਚ ਆਈ ਸੀ, ਬਹੁਤ ਸਾਰੇ ਇਹਨੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਤੇ ਅੱਜ ਹੁਣ ਉਹ ਹੋਸ਼ੇ ਉਹਨਾਂ ਹਥਿਆਰਾਂ ਤੇ ਆ ਗਈ ਆ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਕਦੇ ਵੀ ਲਾਗੂ ਨਹੀਂ ਹੁੰਦੇ। ਪਹਿਲੀ ਗੱਲ ਤਾਂ ਰੋਜ਼ ਆਪਾਂ ਰੌਲਾ ਪਾਉਂਦੇ ਪਈ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ, ਤੇ ਇਹ ਆਪ ਵਾਲੀ ਜਿਹੜੀ ਸਰਕਾਰ ਆ ਇਹ ਇਹਨੂੰ ਛੇਤੀ ਖਤਮ ਕਰੂਗੀ। ਆ ਹੁਣ ਵੀ ਪਿੱਛੇ ਬੜੀ ਲਹਿਰ ਚਲਾਈ, ਇੰਨੇ ਫੜ ਲਏ, ਇੰਨੇ ਫੜ ਲਏ। ਜੇ ਮੈਂ ਇਹਨਾਂ ਦੇ ਅੰਕੜਿਆਂ ਮੁਤਾਬਕ ਜਾਵਾਂ ਤੇ ਮੈਨੂੰ ਇਹਦਾ ਲੱਗਦਾ ਸਾਰਾ ਪੰਜਾਬ ਇਹ ਤਾਂ ਫਿਰ ਨਸ਼ੇ ਦੇ ਵਿੱਚ ਇਹਨਾਂ ਦੇ ਆਪ ਦੇ ਬੰਦੇ ਗ੍ਰਿਫਤ ਦੇ ਵਿੱਚ, ਤੇ ਆ ਜਿਹੜੇ ਹੁਣ ਖੜੇ ਹੋ ਰਹੇ ਆ, ਜੇ ਆਪਾਂ ਇਹੋ ਜਿਹੇ ਬੰਦੇ ਵੀ ਖੜੇ ਕਰਾਂਗੇ ਤਾਂ ਫਿਰ ਇਹਦਾ ਇਮੇਜ ਕੀ ਜਾਂਦਾ? ਸੋ ਮੇਰਾ ਕਹਿਣ ਤੋਂ ਭਾਵ ਇਹ ਕਹਿੰਦੇ ਕੁਛ ਆ, ਕਰਦੇ ਕੁਛ ਆ। ਇਹ ਬਹੁਤ ਆ ਸਮੇਂ ਅਨੁਕੂਲ ਕਰਪਟ ਹੋ ਚੁੱਕੇ ਆ। ਮੈਂ ਕਿਉਂਕਿ ਹੁਣ ਬੋਲਦਾ ਚੰਗਾ ਨਹੀਂ ਲੱਗਦਾ, ਲੋਕ ਸਾਰੇ ਜਾਣਦੇ ਆ ਕਿਹੜੇ ਕਿਹੜੇ ਹਲਕੇ ਵਿੱਚ ਕਿੰਨੇ ਤਸਕਰ, ਕਿੰਨੇ ਆ ਲੈਣ ਤੁਹਾਡੇ ਮਾਫੀਆ ਜਿਹੜਾ ਰੇਤਾ ਦਾ। ਹੁਣ ਤਾਂ ਸ਼ਰੇਆਮ ਹੀ ਮੈਂ ਕਹਿ ਸਕਦਾ ਕੋਈ ਫਰਕ ਹੀ ਨਹੀਂ ਰਿਹਾ। ਔਰ ਇਹ ਆਪ ਜੋ ਕੁਝ ਕਹਿੰਦੇ ਸੀ ਉਹ ਮੇਰੇ ਖਿਆਲ ਆਪ ਉਹਦੇ ਵਿੱਚ ਗਰਸੇ ਗਏ ਆ ਹੁਣ।
ਇੱਕ ਆਮ ਆਦਮੀ ਜਿਹੜਾ ਆ, ਉਹ ਆਪਣੇ ਜਮਹੂਰੀਅਤ ਦੇ ਹੱਕ ਨੂੰ ਸਾਰਿਆਂ ਨਾਲੋਂ ਵੱਡਾ ਆਪਣਾ ਹੱਕ ਸਮਝਦਾ ਸੀ, ਪਰ ਅੱਜ ਉਹ ਜਮਹੂਰੀਅਤ ਦੇ ਹੱਕ ਦੇ ਉੱਤੇ ਹੀ ਡਾਕਾ।
ਦੇਖੋ, ਇਹ ਸਾਰੇ ਜਿਹੜੇ ਸੀ ਇਹੋ ਹੀ ਰਾਖੇ ਬਣਦੇ ਸੀ ਜਮਹੂਰੀਅਤ ਦੇ, ਜਦੋਂ ਅੰਨਾ ਹਜ਼ਾਰੇ ਦੇ ਨਾਲ ਕੇਜਰੀਵਾਲ ਨੇ ਦਿੱਲੀ ਵਿਖੇ ਸੰਘਰਸ਼ ਸ਼ੁਰੂ ਕੀਤਾ ਸੀ। ਤੇ ਮੈਂ ਕਹਿਣਾ ਚਾਹੁੰਦਾ ਵੀ ਅੱਜ ਦੱਸੋ ਪੰਜਾਬ 'ਚ ਸਰਕਾਰ ਕੌਣ ਚਲਾ ਰਿਹਾ? ਅੱਜ ਸਰਕਾਰ ਤਾਂ ਸਾਰੀ ਦਿੱਲੀ ਚਲਾ ਰਹੀ ਆ। ਇੱਥੇ ਪੰਜਾਬ ਦੇ ਵਿੱਚ ਤਾਂ ਐਵੇਂ ਨਾਂ ਦੇ ਹੀ ਜਿਹੜੇ ਮੰਤਰੀ ਸੰਤਰੀ ਹੈਗੇ, ਮੰਤਰੀ ਇਹਨਾਂ ਦੇ ਆ, ਉਹ ਨਾਂ ਦੇ ਹੀ ਆ, ਬਾਕੀ ਸਾਰਾ ਕਾਰਜ ਤਾਂ ਜਿਹੜਾ ਆ ਉਹ ਸਾਰਾ ਦਿੱਲੀਓਂ ਚੱਲ ਰਿਹਾ। ਸੋ ਵੱਡੇ ਆਪਣੇ ਆਪ ਨੂੰ ਲੋਕਤੰਤਰ ਦੇ ਅਲੰਬਰਦਾਰ ਦੱਸਦੇ ਸੀ, ਸਾਰੇ ਪੱਖਾਂ ਤੋਂ ਫੇਲ ਹੋਏ ਆ।